ਸੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਿਹੜਾ ਹੈ ਦਸ ਸਤੰਬਰ ਨੂੰ ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਬਟਾਲਾ ਦੀ ਧਰਤੀ ਦੇ ਉੱਤੇ ਮਨਾਇਆ ਜਾ ਰਿਹਾ। ਜੇ ਗੱਲ ਕਰ ਲਈਏ ਲੰਗਰ ਭੰਡਾਰਿਆਂ ਦੀ, ਤੇ ਲੰਗਰ ਭੰਡਾਰੇ ਵੀ ਜਿਹੜੇ ਨੇ ਸੁਲਤਾਨਪੁਰ ਲੋਧੀ ਤੋਂ ਲੈ ਕੇ ਬਟਾਲਾ ਦੀ ਧਰਤੀ ਤੱਕ ਜਿਹੜੇ ਨੇ ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਨੇ ਤਿਆਰ ਹੁੰਦੇ ਨੇ ਤੇ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਨੇ। ਬੜਾ ਚਾਅ ਹੁੰਦਾ ਹੈ ਕਿ ਵਿਆਹ ਵਿਆਹ ਪੁਰਬ ਮਨਾਉਣਾ, ਜਦੋਂ ਘਰ ਦੇ ਵਿੱਚ ਵਿਆਹ ਹੁੰਦਾ ਹੈ ਤਾਂ ਤਿਆਰੀਆਂ ਜਿਹੜੀਆਂ ਨੇ ਸਾਲ ਪਹਿਲਾਂ ਹੀ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ, ਉਹ ਜਾਂਦੀਆਂ ਨੇ। ਸੋ ਆਪਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬਟਾਲਾ ਦੇ ਵਿੱਚ ਵੀ ਕਿਲੋਆਂ ਦੇ ਹਿਸਾਬ ਨਾਲ ਨਹੀਂ, ਕੁਇੰਟਲਾਂ ਦੇ ਹਿਸਾਬ ਨਾਲ ਨਹੀਂ, ਟਨਾਂ ਦੇ ਹਿਸਾਬ ਨਾਲ ਜਿਹੜਾ ਹੈ ਉਹ ਭਾਜੀ ਤਿਆਰ ਕੀਤੀ ਜਾ ਰਹੀ ਹੈ। ਹਰ ਇੱਕ ਤਰ੍ਹਾਂ ਦੀ ਭਾਜੀ ਜਿਹੜੀ ਕਹਿੰਦੇ ਨੇ ਕਿ ਵਿਆਹ ਦੇ ਵਿੱਚ ਸ਼ੱਕਰ ਭਾਰੇ ਜਾਂ ਮੱਠੀਆਂ ਸੇਵੀਆਂ ਨਾ ਹੋਣ ਤਾਂ ਵਿਆਹ ਵਾਲਾ ਘਰ ਨਹੀਂ ਮੰਨਿਆ ਜਾਂਦਾ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਇੱਧਰ ਟਨਾਂ ਦੇ ਹਿਸਾਬ ਨਾਲ, ਟਨਾਂ ਦੇ ਹਿਸਾਬ ਨਾਲ ਜਿਹੜੀ ਹੈ ਭਾਜੀ ਤਿਆਰ ਕੀਤੀ ਗਈ ਹੈ। ਕਿਹਨਾਂ ਵੱਲੋਂ ਤਿਆਰ ਕੀਤੀ ਗਈ ਹੈ, ਆਪਾਂ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ। ਜੋੜਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕੰਧ ਸਾਹਿਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਇਹ ਭਾਜੀ ਤਿਆਰ ਕਰਾ ਰਹੇ ਨੇ। ਹਰ ਇੱਕ ਜਿਹੜੀ ਸੰਗਤ ਆਂਦੀ ਹੈ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਭਾਜੀ ਜਾਂਦੀ ਹੈ ਪ੍ਰਸ਼ਾਦ ਰੂਪੀ। ਆਪਾਂ ਗੱਲਬਾਤ ਕਰਾਂਗੇ ਕਦੋਂ ਤੋਂ ਉਪਰਾਲਾ ਕੀਤਾ ਗਿਆ ਤੇ ਕਿੰਨੀ ਕੁ ਬਾਬੇ ਨਾਨਕ ਦੀ ਕਿਰਪਾ ਹੈ ਸਾਰੀ ਮੈਂਬਰਾਂ ਦੇ ਉੱਤੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਕੀ ਨਾਮ ਜੀ?
ਮੇਰਾ ਨਾਮ ਸਤਨਾਮ ਸਿੰਘ, ਜੋੜਾ ਘਰ ਸੇਵਾ ਸੋਸਾਇਟੀ ਗੁਰਦੁਆਰਾ ਕੰਧ ਸਾਹਿਬ ਦਾ ਸੇਵਾਦਾਰ ਜੀ।
ਜੀ ਸਤਨਾਮ ਸਿੰਘ ਜੀ, ਕਿੰਨੀ ਦੇਰ ਤੋਂ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ ਤੁਹਾਡੇ ਮੈਂਬਰਾਂ ਵੱਲੋਂ ਤੇ ਤੁਹਾਡੇ ਵੱਲੋਂ? ਕਿੰਨੀ ਕੁ ਬਾਬੇ ਨਾਨਕ ਦੀ ਕਿਰਪਾ, ਕਿੰਨੀ ਦੇਰ ਤੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ?
ਇਹ ਜੀ ਪਿਛਲੇ ਪੱਚੀ ਕੁ ਸਾਲ ਹੋ ਗਏ ਨੇ ਸੇਵਾ ਚਾਲੂ ਕਰਦਿਆਂ ਨੂੰ। ਪਹਿਲਾਂ ਤੇ ਦੋ ਕੁਇੰਟਲ ਢਾਈ ਕੁਇੰਟਲ ਤੋਂ ਚਾਲੂ ਕੀਤੀ ਸੀ, ਪਰ ਹੌਲੀ ਹੌਲੀ ਵਧਦਿਆਂ ਵਧਦਿਆਂ ਇਹ ਸੇਵਾ ਜਿਹੜੀ ਆ ਪਿਛਲੇ ਸਾਲ ਦਸ ਟਨ ਆਪਾਂ ਕੀਤੀ ਸੀ।
ਜੀ।
ਦਸ ਟਨ ਦੇ ਵਿੱਚ ਵੀ ਕੁਝ ਸੰਗਤ ਸਾਡੀ ਨਾਰਾਜ਼ ਹੋ ਕੇ ਗਈ।
ਜੀ।
ਆਪਾਂ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਮੁੱਖ ਰੱਖਦਿਆਂ ਹੋਇਆਂ ਆਪਾਂ ਇਸ ਸਾਲ ਦੋ ਟਨ ਵਧਾਈ ਆ, ਆਪਾਂ ਬਾਰਾਂ ਟਨ ਕੀਤੀ ਆ। ਬਾਰਾਂ ਟਨ ਵੰਡ ਕੇ ਵੇਖਾਂਗੇ, ਜੇ ਕੋਈ ਹੋ- ਰਹਿ ਗਈ ਕਸਰ ਰਹਿ ਗਈ, ਅਗਲੇ ਸਾਲ ਫੇਰ ਵਧਾ ਦਾਂਗੇ। ਬਾਬੇ ਨਾਨਕ ਦੀ ਕਿਰਪਾ ਵਾ, ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਜਿਹੜਾ ਉਹ ਸਦਾ ਹੀ ਚੱਲਦਾ ਰਹਿਣਾ, ਉਹ ਚ ਥੋਟ ਨਹੀਂ ਆਉਂਦੀ ਕਿਸੇ ਚੀਜ਼ ਦੀ ਨਹੀਂ। ਭੰਡਾਰ ਵੇਖੋ, ਭਾਜੀ ਦੇ ਬਣ ਵੀ ਗਈ ਆ, ਫਿਰ ਵੀ ਕੱਚੇ ਮਟੀਰੀਅਲ ਦੇ ਭੰਡਾਰ ਭਰੇ ਪਏ ਨੇ, ਤੇਲ ਉਤਰਾ ਪਏ ਨੇ, ਖੰਡ ਦੀਆਂ ਬੋਰੀਆਂ ਉਤਰਾ ਪਈਆਂ ਨੇ।
ਜੀ।
ਬਹੁਤ ਭੰਡਾਰ, ਬੜੀ ਕਿਰਪਾ ਵਾ। ਨੀਅਤ ਸਾਫ਼ ਨਾਲ ਮਹਾਰਾਜ ਜੋ ਸੇਵਾ ਕਰਾਉਂਦੇ ਨੇ, ਬਹੁਤ ਵੱਧ ਚੜ੍ਹ ਕੇ ਹੁੰਦੀ ਹੈ।
ਸੋ ਕਿੰਨੀ ਦੇਰ ਤੋਂ ਜਿਹੜੀ ਇਹ ਸੇਵਾ ਚੱਲਦੀ ਵੀ ਤੁਹਾਡੀ ਤੇ ਕਿੰਨੇ ਮੈਂਬਰ ਨੇ ਤੇ ਕਿੱਥੋਂ ਕਿੱਥੋਂ ਜਿਹੜਾ ਇਹ ਸਹਿਯੋਗ ਮਿਲਦਾ ਮੈਂਬਰਾਂ ਦਾ? ਕਿਉਂਕਿ ਮੈਨੂੰ ਪਤਾ ਲੱਗਿਆ ਕਿ ਬੜੇ ਉਪਰਾਲੇ ਕਰਦੇ ਨੇ ਸੇਵਾ ਜੋੜਾ ਘਰ ਵਾਲੇ ਜਿਹੜੇ ਨੇ ਅ, ਤੁਹਾਡੇ ਵੱਲੋਂ ਕੀਤੇ ਜਾਂਦੇ ਨੇ, ਹਰ ਇੱਕ ਲੋੜਵੰਦ ਦੀ ਮਦਦ ਵੀ ਕਰਦੇ ਹੋ। ਕਿੰਨੀ ਦੇਰ ਤੋਂ ਜਿਹੜੀ ਸੇਵਾ ਚੱਲਦੀ ਤੇ ਕੀ ਕੀ ਸੇਵਾ ਨਿਭਾਈਆਂ ਜਾ ਰਹੀਆਂ?
ਸੇਵਾ ਸਾਡੀ ਵੀ ਉਸ ਤਰ੍ਹਾਂ ਦੇ ਤੀਹ ਪੈਂਤੀ ਸਾਲ ਤੋਂ ਚੱਲਦੀ, ਪਰ ਇਹ ਭਾਜੀ ਦੀ ਸੇਵਾ ਪਿਛਲੇ ਪੱਚੀ ਸਾਲ ਤੋਂ ਹੀ ਕਰਨ ਡਏ ਆ।
ਜੀ।
ਇਹ ਅ, ਬਾਕੀ ਅਸੀਂ ਵਿਧਵਾ ਬੀਬੀਆਂ ਨੂੰ ਰਾਸ਼ਨ ਵੀ ਦਿੰਦੇ ਆ ਹਜ਼ਾਰ ਰੁਪਏ ਦਾ, ਜਿਨ੍ਹਾਂ ਦੇ ਉਹਨਾਂ ਦੇ- ਉਹਨਾਂ ਨੂੰ ਬੱਚਿਆਂ ਦੇ ਪੜ੍ਹਾਈ ਦਾ ਖਰਚਾ ਵੀ ਦਿੰਦੇ ਆ। ਹੋਰ ਵੀ ਸੇਵਾਵਾਂ ਜੇ ਸਾਡੇ ਵੱਧ ਤੋਂ ਵੱਧ ਹੁੰਦੀਆਂ ਨੇ, ਆਪਾਂ ਕਰਨ ਦੀ ਕੋਸ਼ਿਸ਼ ਪੂਰੀ ਕਰੀਦੀ ਆ। ਬਾਕੀ ਸਾਡਾ ਸਾਢੇ ਤਿੰਨ ਸੌ ਮੈਂਬਰ ਵਾ।
ਜੀ।
ਉਹਨਾਂ ਵਿੱਚੋਂ ਬੱਚੇ ਕਈ ਬਾਹਰ ਗਏ ਨੇ, ਬਾਹਰੋਂ ਵੀ ਦਸਵੰਧ ਭੇਜਦੇ ਨੇ। ਉਹਨਾਂ ਨੂੰ ਪਹਿਲਾਂ ਕਿਹਾ ਵੀ ਦਸਵੰਧ ਜ਼ਰੂਰ ਕੱਢਿਆ ਕਰੋ, ਤੇ ਬਾਬੇ ਨਾਨਕ ਦੀ ਪਰੰਪਰਾ ਹੈ ਸਰਵਾ- ਸਰ- ਅਹ ਦਸਵੰਧ ਕੱਢਣ ਦੀ। ਉਹ ਦਸਵੰਧ ਫਿਰ ਬੱਚੇ ਕੱਢਦੇ ਨੇ, ਉਹ ਭੇਜਦੇ ਨੇ, ਆਪਾਂ ਅਗਾਂਹ ਕਾਰਜ ਕਰੀ ਜਾਂਦੇ ਆ ਜੀ।
ਜੀ। ਸੋ ਫਿਰ ਕਿੰਨੀ ਕੁ ਬਾਬੇ ਨਾਨਕ ਦੀ ਕਿਰਪਾ ਹੈ, ਤੁਸੀਂ ਵਿਦੇਸ਼ਾਂ 'ਚ ਬੱਚੇ ਗਏ ਨੇ, ਉਹਨਾਂ ਤੇ ਵੀ ਕਿਰਪਾ ਹੈ, ਤੁਹਾਡੇ ਪਰਿਵਾਰਾਂ ਤੇ ਵੀ ਕਿਰਪਾ ਹੈ। ਕਿਤੇ ਨਾ ਕਿਤੇ ਕਹਿੰਦੇ ਨੇ ਕਿ ਵਿਆਹ ਦੇ ਵਿੱਚ ਅ, ਅ, ਜਦੋਂ ਐਦਾਂ ਦਾ ਕੰਮ ਹੋਏ ਤੇ ਕੋਈ ਨਾ ਕੋਈ ਚੀਜ਼ ਰਹਿ ਹੀ ਜਾਂਦੀ, ਪਰ ਤੁਹਾਡੇ ਵੱਲੋਂ ਬੜੇ ਭੰਡਾਰ ਭਰੇ ਗਏ ਨੇ, ਹਰ ਇੱਕ ਤਰ੍ਹਾਂ ਦੀ ਚੀਜ਼ ਵਧੀਆ ਵੈਰਾਈਟੀ ਨਾਲ ਜਿਹੜਾ ਸਾਫ਼ ਸਫਾਈ ਦੇ ਨਾਲ ਜਿਹੜਾ ਅ, ਲੰਗਰ ਭੰ- ਭੰਡਾਰਾ ਤਿਆਰ, ਭਾਜੀ ਤਿਆਰ ਕਰਦੇ ਪਏ ਹੋ। ਕਿੱਦਾਂ ਦਾ ਫਿਰ ਅਰੇਂਜਮੈਂਟ ਹੁੰਦਾ?
ਉਹ ਜੀ, ਉਹ ਤਾਂ ਸਾਡਾ ਵਿਆਹ ਦਾ ਕੰਮ ਜਿਹੜਾ ਹੁੰਦਾ, ਸਾਡੇ ਇਹ ਘਰੇਲੂ ਵਿਆਹ ਕਰਨੇ ਤੇ ਬਜਟ ਹੁੰਦਾ ਇੱਕ ਕਿ ਅਸੀਂ ਪੰਜ ਹਜ਼ਾਰ ਦੀ ਭਾਜੀ ਕੱਢਣੀ, ਛੇ ਹਜ਼ਾਰ ਭਾਜੀ ਤੇ ਲਾਉਣਾ।
ਜੀ।
ਇਹ ਤਾਂ ਬਾਬੇ ਨਾਨਕ ਦਾ ਗੁਰੂ ਗ- ਜਗਤ ਗੁਰੂ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਆ, ਇੱਥੇ ਕੋਈ ਬਜਟ ਨਹੀਂ ਆ, ਕੋਈ ਲਿਮਟ ਨਹੀਂ ਆ। ਇਹ ਵੀਹ ਰੁਪਏ ਦਾ ਲੰਗਰ ਚੱਲਦਾ ਰਹਿਣਾ, ਚੱਲਦਾ ਹੀ ਰਹਿਣਾ, ਚੱਲਦਾ ਹੀ ਰਹਿਣਾ ਤੇ ਬਰਕਤਾਂ ਪੈਂਦੀਆਂ ਰਹਿਣੀਆਂ। ਇਹ ਦ- ਮੈਂ ਨਾ ਬਾਰਾਂ ਟਨ ਕੀ, ਇਹ ਪੰਜੀ ਟਨ ਹੋ ਜਾਊਗੀ ਤਾਂ ਵੀ ਥੋਟ ਨਹੀਂ ਆਉਣੀ। ਇਹ ਬਾਬੇ ਨਾਨਕ ਦੇ ਲੰਗਰ ਦੀ ਦਸਵੰਧ ਦੋ ਵੀਹ ਰੁਪਏ ਦਾ ਨਾ, ਇਹ ਖਤਮ ਨਹੀਂ ਹੋਣ ਵਾਲਾ। ਇਹ ਤੇ ਦੁਨੀਆ ਸਾਰੀ ਨੂੰ ਰਜਾ ਦਊਗਾ, ਪੂਰੀ ਦੁਨੀਆ ਨੂੰ ਰਜਾ ਦਊਗਾ, ਸਾਰੀ ਕੌਮਾਂ ਨੂੰ ਰਜਾ ਦਊਗਾ ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ।
ਜੀ। ਸੋ ਫਿਰ ਹੋਰ ਕਿਹੜੀਆਂ ਕਿਹੜੀਆਂ ਸੇਵਾ ਸੇਵਾ ਨਿਭਾਈਆਂ ਜਾਂਦੀਆਂ ਜੋੜਾ ਘਰ ਅ, ਸੇਵਾ ਸੁਸਾਇਟੀ ਵੱਲੋਂ ਅ, ਕੰਧ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਕਿਹੜੀ ਕਿਹੜੀਆਂ ਸੇਵਾ ਤੁਹਾਡੇ ਵੱਲੋਂ ਕੀਤੀਆਂ ਜਾਂਦੀਆਂ ਨੇ?
ਅਸੀਂ ਕੰਧ ਸਾਹਿਬ ਸੇਵਾ ਜੀ ਐਤਕੀਂ ਬਾਬੇ ਨਾਨਕ ਦੀ ਕਿਰਪਾ ਨਾਲ ਮੈਨੇਜਰ ਸਾਹਿਬ ਨੇ ਸਾਡੀ ਝੋਲੀ ਵਿੱਚ ਕਾਫੀ ਸੇਵਾਵਾਂ ਪਾਈਆਂ। ਅਸੀਂ ਗ- ਗੁਰਦੁਆਰਾ ਸਾਹਿਬ ਨੂੰ ਰੰਗ ਰੋਗਨ ਤੇ ਹਰ ਸਾਲ ਕਰੀਦਾ ਕਰੀਦਾ। ਐਤਕੀਂ ਨਾਲ ਦੋ ਵੱਡੇ ਸਮਰਸੀਬਲ ਬੋਰ ਵੀ ਕਰਵਾਏ। ਉਹ ਨਾਲ ਉਹਨਾਂ ਨੇ ਪੂਰੀ ਬਿਲਡਿੰਗ ਦੀ ਰਿਪੇਅਰ ਵੀ ਕਰਵਾ ਉਹ ਕਰਵਾ ਦੀ ਸੇਵਾ ਦਿੱਤੀ। ਉਸ ਤੋਂ ਬਾਅਦ ਟੈਂਕੀਆਂ ਦੀ ਸਫਾਈ, ਟੈਂਕੀਆਂ ਦੇ ਪੈਪ, ਟੂਟੀਆਂ ਟਾਟੀਆਂ ਸਾਰੀਆਂ ਬਦਲਣ ਦੀ ਸੇਵਾਵਾਂ ਦਿੱਤੀਆਂ। ਹੁਣ ਬਾਜ਼ਾਰ 'ਚ ਪੱਖੇ ਲੱਗਣੇ ਨੇ ਸੰਗਤ ਵਾਸਤੇ, ਬਾਜ਼ਾਰ 'ਚ ਅ, ਗਲੀਆਂ 'ਚ ਪੱਖੇ ਲੱਗਣੇ ਨੇ। ਉਧਰੋਂ ਕੰਧ ਸਾਹਿਬ ਦੇ ਪਾਣੀ ਵਾਲੇ ਪੱਖੇ ਲੱਗਣੇ, ਕੂਲਰ ਲੱਗਣੇ, ਉਹ ਸਾਰੀਆਂ ਸੇਵਾਵਾਂ ਅ, ਅਹ, ਮੈਨੇਜਰ ਸਾਹਿਬ ਦੀ ਬਹੁਤ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਸਾਨੂੰ ਇੰਨੀਆਂ ਸੇਵਾਵਾਂ ਦਿੱਤੀਆਂ ਨੇ। ਅਸੀਂ ਵੱਧ ਤੋਂ ਵੱਧ ਸੇਵਾਵਾਂ ਕਰਨ ਤਿਆਰ ਆ। ਲੋਕੀ ਇਹ ਅ, ਸਲਾਹ ਕਰਦੇ ਨੇ, ਅਸੀਂ ਸਲਾਹ ਨਹੀਂ ਕਰਦੇ, ਅਸੀਂ ਝੋਲੀ ਅੱਡਨੇ ਆ। ਸਾਨੂੰ ਕਿਸੇ ਵੀ ਕਾਰਜ ਦੀ, ਬਾਬੇ ਨਾਨਕ ਦੇ ਵਿਆਹ ਤੋਂ ਕੋਈ ਵੀ ਕਾਰਜ ਦੀ ਸਾਹੀ ਸੇਵਾ ਲੈਣੀ ਹੈ, ਅਸੀਂ ਝੋਲੀ ਅੱਡ ਕੇ ਖਲੋਏ ਨੇ ਆ। ਜੋੜਾ ਘਰ ਸੇਵਾ ਸੋਸਾਇਟੀ ਵਾਲੇ ਜੋ ਕਿ ਤਨੋਂ ਮਨੋਂ ਤੇ ਤਨ ਮਨ ਨਾਲ ਸਾਰੇ ਸੇਵਾ ਕਰਦੇ ਆ ਜੀ। ਸਾਡੇ ਨਾਲ ਸੰਗਤ ਦਾ ਬਹੁਤ ਰੁਝਾਨ ਆ, ਸਾਡੇ ਨਾਲ ਸੰਗਤ ਬਹੁਤ ਜੁੜੀ ਆ ਸਾਡੇ ਨਾਲ। ਆਹ ਜਿਹੜਾ ਮਟੀਰੀਅਲ ਆਇਆ, ਕਿਸੇ ਕੋਈ ਬਾਜ਼ਾਰਾਂ 'ਚ ਉਗਰਾਹੀ ਨਹੀਂ ਕੀਤੀ, ਕੁਝ ਨਹੀਂ ਕਰਦੇ। ਬਾਬੇ ਨਾਨਕ ਦੀ ਕਿਰਪਾ, ਆਪੇ ਹੱਥ 'ਚ ਪਾ ਜਾਂਦੇ, ਆਪੇ ਲੰਗਰ ਭੇਜ ਦਿੰਦੇ, ਆਪੇ ਰਾਸ਼ਨ ਭੇਜ ਦਿੰਦੇ ਨੇ, ਖੰਡ ਭੇਜਦਾ ਕੋਈ, ਕਿੰਨੀਆਂ ਬੋਰੀਆਂ ਭੇਜਦਾ, ਕਿੰਨੀਆਂ ਬੋ- ਇਹ ਬਾਬਾ ਨਾਨਕ ਭੇਜੀ ਜਾਂਦਾ। ਉਹ ਵੀਹ ਰੁਪਈਏ ਦਾ ਲੰਗਰ ਜਿਹੜਾ ਨਾ, ਉਹ ਇੰਨਾ ਫਲਣ ਡਿਆ, ਕੋਈ ਹਿਸਾਬ ਹੀ ਨਹੀਂ, ਮੈਂ ਕੋਈ ਦੱਸ ਨਹੀਂ ਸਕਦਾ।
ਸੋ ਬਾਬਾ ਜੀ, ਫਿਰ ਝੋਲੀ ਦੇ ਵਿੱਚ ਸਾਰੀਆਂ ਸੇਵਾਵਾਂ ਪਾਈ ਜਾਂਦੇ ਹੋ ਤੁਸੀਂ ਖੁਸ਼ੀਆਂ ਦੇ ਨਾਲ, ਪਰ ਕਿਤੇ ਨਾ ਕਿਤੇ ਬਾਬੇ ਨਾਨਕ ਦੀ ਕਿਰਪਾ ਹੁੰਦੀ ਹੈ, ਭੰਡਾਰੇ ਵੀ ਫਿਰ ਭਰੇ ਰਹਿੰਦੇ। ਤੁਹਾਡੇ ਵੀ ਜਿਹੜੇ ਫੋਰਨ 'ਚ ਬੱਚੇ ਗਏ ਨੇ, ਤੁਹਾਡਾ ਪਰਿਵਾਰ ਹੈ, ਕਿਤੇ ਨਾ ਕਿਤੇ ਸਾਰਿਆਂ ਤੇ ਕਿਰਪਾ ਵੀ ਹੁੰਦੀ, ਕਿਉਂਕਿ ਤੁਸੀਂ ਖੁਸ਼ੀ ਨਾਲ ਝੋਲੀ ਅੱਡਦੇ ਹੋ ਤੇ ਉਹ ਝੋਲੀਆਂ ਭਰਦੇ ਨੇ ਤੇ ਖਜ਼ਾਨੇ ਵੀ ਭਰ ਦਿੰਦੇ ਨੇ ਕਿਤੇ ਨਾ ਕਿਤੇ।
ਹਾਂਜੀ, ਉਹ ਤਾਂ ਸੱਚ ਹੈ ਜੀ ਗੱਲ, ਖਜ਼ਾਨੇ ਤੇ ਭਰਨੇ ਭਰਨੇ ਆ। ਉਹਨਾਂ ਦੀਆਂ ਖੁਸ਼ੀਆਂ ਦੁਆਵਾਂ ਜਦੋਂ ਉਹ ਤੋਂ ਭੇਜਦੇ ਨੇ ਵੀ ਸਾਨੂੰ ਆਹ ਅਰਦਾਸ ਕਰਦੇ ਹੋ, ਅਰਦਾਸਾਂ ਕਰੀਦੀਆਂ ਨੇ, ਪੂਰੀਆਂ ਹੁੰਦੀਆਂ ਨੇ। ਉਹ ਫਿਰ ਆਪਣਾ ਦਸਵੰਧ ਕੱਢ ਕੇ ਸਾਨੂੰ ਭੇਜਦੇ ਨੇ, ਉਹ ਅਰਦਾਸਾਂ ਕਬੂਲ ਹੁੰਦੀਆਂ ਨੇ। ਉਹ ਬਾਬੇ ਨਾਨਕ ਦੀ ਸਾਰੀ ਕਿਰਪਾ ਜੀ, ਅਸੀਂ ਕੁਝ ਨਹੀਂ ਕਰਦੇ।
ਸੋ ਬਾਬਾ ਜੀ, ਫਿਰ ਕਿੱਥੇ ਕਿੱਥੇ ਪ੍ਰਸ਼ਾਦ ਜਾਂਦਾ ਹੈ, ਉਹ ਵੀ ਅਹ, ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਇਹ ਪ੍ਰਸਾਦ ਜੀ ਪਹਿਲਾਂ ਬਾਬੇ ਦੇ ਵਿਆਹ ਵਾਲੇ ਦਿਨ ਰਾਤ ਨੂੰ ਲੈ ਜੀਦਾ ਵਾ, ਅਗਲੇ ਦਿਨ ਸਵੇਰੇ ਸਾਰੀ ਸੰਗਤ ਨੂੰ ਵੰਡੀਦਾ।
ਜੀ।
ਉੱਥੇ ਜਿੰਨੀ ਸੁੱਤੀ ਹੁੰਦੀ ਸੰਗਤ, ਸਾਰਿਆਂ ਨੂੰ ਭਾਜੀ ਤੇ ਬ- ਪ੍ਰਸਾਦ ਵਾ- ਪੈਕ ਕਰਕੇ ਵੰਡ ਦਿੰਦੇ ਉਹਨਾਂ ਨੂੰ।
ਜੀ।
ਉਹਨੂੰ ਪੈਕ ਕਰਕੇ ਦਈਦਾ ਵੀ ਆਹ ਲਓ ਭਾਜੀ ਦੇ ਗੁਣ, ਅਹ ਦੂਜਾ ਬਿੱਦ ਦਾ ਪ੍ਰਸਾਦ, ਬਾਬਾ ਜੀ ਦਾ ਵਿਆਹ ਸੰਪੂਰਨ ਹੋਇਆ, ਇਹ ਤੁਸੀਂ ਜਾਓ ਹੁਣ, ਅਗਲੇ ਸਾਲ ਵਿਆਹ ਦੇ ਆਉਣ ਦਾ ਸੱਦਾ ਦਿੱਤਾ ਜਾਂਦਾ।
ਸੋ ਕੀ ਫਿਰ ਮੈਸੇਜ ਦੇਣਾ ਚਾਹੁੰਦੇ ਜਿਹੜੇ ਪੰਜਾਬ ਤੋਂ ਬਾਹਰ ਫੋਰਨ ਤੋਂ ਵੀ ਸੰਗਤਾਂ ਪਹੁੰਚਦੀਆਂ ਨੇ?
ਸਾਡਾ ਮੈਸੇਜ ਇਹ ਹੈ ਵੀ ਸਾਡੇ ਜਿਹਨੂੰ ਭਾਜੀ ਨਹੀਂ ਮਿਲਦੀ, ਤੁਹਾਡੇ ਕੋਈ ਉੱਪਰ ਨਹੀਂ ਸਕਦਾ, ਸਾਡਾ ਨੰਬਰ ਹੈਗਾ ਵਾ ਨੌਂ ਚਾਰ ਛੇ ਪੰਜ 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 ਜ਼ੀਰੋ ਇੱਕ ਜ਼ੀਰੋ ਚਾਰ, ਨੌਂ ਚਾਰ ਛੇ ਪੰਜ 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 ਜ਼ੀਰੋ ਇੱਕ ਜ਼ੀਰੋ ਚਾਰ। ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਸਾਡੇ ਦੇ ਉੱਤੇ ਭਾਜੀ ਲਾ ਸਕਦੇ, ਸਾਡੇ ਭੰਡਾਰ ਚੋਂ ਵੀ ਆ ਕੇ ਤੁਸੀਂ ਭਾਜੀ ਲਾ ਸਕਦੇ ਜੇ। ਉਸ ਤਰ੍ਹਾਂ ਵੀ ਬਾਬਾ ਜੀ ਦੇ ਵਿਆਹ ਤੋਂ ਬਾਅਦ ਸੰਗਤਾਂ ਹੁੰਦੀਆਂ ਨੇ ਕਿ ਲੁਧਿਆਣੇ ਆ ਕੇ ਬੱਸਾਂ, ਅੰਮ੍ਰਿਤਸਰ, ਜਲੰਧਰੋਂ ਬੱਸਾਂ ਹੁੰਦੀਆਂ ਨੇ, ਉਹ ਜੇ ਨਹੀਂ ਮਿਲਦੀ ਤਾਂ ਕੰਟੈਕਟ ਕਰਕੇ ਸਿੱਧਾ ਸਾਡੇ ਕੋਲ ਆਉਂਦੇ ਨੇ, ਅਸੀਂ ਉੱਥੇ ਭਾਜੀ ਇਹਨਾਂ ਨੂੰ ਤੇ ਦੇਈਦੀ ਹੈ ਭੰਡਾਰ ਦੇ ਵਿੱਚੋਂ ਕੱਢ ਕੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜਾ ਵਧੀਆ ਉਪਰਾਲਾ ਜੀ। ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਭਾਜੀ ਨਹੀਂ ਮਿਲਦੀ, ਉਹ ਤੁਸੀਂ ਗਰੁੱਪ ਬਣਾ ਲਓ, ਇਸ ਨੰਬਰ ਦੇ ਉੱਤੇ WhatsApp ਤੇ ਤੁਸੀਂ ਮੈਸੇਜ ਕਰੋ ਤੇ ਤੁਹਾਡੇ ਬਟਾਲਾ ਤੋਂ ਲੈ ਕੇ ਜਲੰਧਰ, ਲੁਧਿਆਣੇ, ਦਿੱਲੀ, ਕਿਤੇ ਵੀ ਤੁਸੀਂ ਰਹਿੰਦੇ ਹੋ, ਉੱਥੇ ਤੁਹਾਡੇ ਗਰੁੱਪ ਬਣਾ ਕੇ ਤੁਸੀਂ ਮੈਸੇਜ ਕਰੋ, ਉੱਥੇ ਤੁਹਾਨੂੰ ਪੈਕ ਕਰਕੇ ਪ੍ਰਸ਼ਾਦ ਜਿਹੜਾ ਬਾਬਾ ਜੀ ਦਾ ਪਹੁੰਚ ਜਾਏਗਾ। ਸੋ ਬਾਬਾ ਨਾਨਕ ਕਿਰਪਾ ਕਰੇ ਇਹਨਾਂ ਦੇ ਸਾਰਿਆਂ ਪਰਿਵਾਰਾਂ ਦੇ ਉੱਤੇ। ਐਦਾਂ ਹੀ ਟਨਾਂ ਦੇ ਹਿਸਾਬ ਨਾਲ ਕਹਿੰਦੇ ਨੇ ਕਿ ਪਿਛਲੀ ਵਾਰ ਦਸ ਟਨ ਹੀ ਤੇ ਐਤਕੀਂ ਬਾਰਾਂ ਟਨ ਭਾਜੀ ਕੱਢੀ ਗਈ ਏ, ਤੇ ਅਗਲੀ ਵਾਰ ਕਹਿੰਦੇ ਨੇ ਬਾਬੇ ਨਾਨਕ ਦੀ ਕਿਰਪਾ ਹੋ ਗਈ, ਪੱਚੀ ਤੱਕ ਜਿਹੜਾ ਏ ਇਹ ਟਾਰਗੇਟ ਚੱਲ ਜਾਏਗਾ। ਤੇ ਬਾਬੇ ਨਾਨਕ ਦੀ ਕਿਰਪਾ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਜਿਹੜੇ ਬੱਚੇ ਪੈ- ਅਹ ਪਹੁੰਚੇ ਨੇ, ਉਹਨਾਂ ਤੇ ਵੀ ਕਿਤੇ ਨਾ ਕਿਤੇ ਕਿਰਪਾ ਹੈ ਤੇ ਸਾਡੇ ਪਰਿਵਾਰਾਂ ਤੇ ਵੀ ਕਿਰਪਾ ਹੈ। ਜੋੜਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕੰਧ ਸਾਹਿਬ ਵੱਲੋਂ ਜਿਹੜੀ ਹੈ ਇਹ ਭਾਜੀ ਕੱਢੀ ਜਾਂਦੀ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਇਹ ਕੱਢੀ ਗਈ ਹੈ। ਪਿਛਲੇ ਸਾਲ ਦਸ ਟਨ ਹੀ ਤੇ ਇਸ ਸਾਲ ਜਿਹੜਾ ਹੈ ਬਾਰਾਂ ਟਨ ਭਾਜੀ ਕੱਢੀ ਗਈ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।